Daily Post Punjabi ਦੇਖ ਰਹੇ ਹੋ, ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ 43 ਕੋਰਟ ਦੀਆਂ ਇਹ ਤਸਵੀਰਾਂ ਨੇ।
ਰਮੇਸ਼ ਭਾਜੀ।
ਕੈਮਰਾ ਪਰਸਨ ਨੂੰ ਕਹੂੰਗਾ ਕਿ ਜਿੱਥੇ ਇੱਕ IRS ਅਫਸਰ ਨੂੰ ਤਾੜ-ਤਾੜ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ।
ਉਹ ਕੋਈ ਨਾ। ਨਾਲੇ ਮਾਈਕ ਵਧੀਆ ਲੱਗ ਜਾਣਗੇ ਆਪਣੇ।
ਤਾਂ ਤਸਵੀਰਾਂ ਨੇ ਸਿੱਧੀਆਂ 43 ਸੈਕਟਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵੱਡਾ ਹਾਦਸਾ ਜਿਹੜਾ ਇਹ ਹੋਇਆ। ਕੋਰਟ ਪਰਿਸਰ ਦੀ ਜਿਹੜੀ ਸੁਰੱਖਿਆ, ਉਸ ਤੇ ਬਹੁਤ ਵੱਡੇ ਸਵਾਲ ਨੇ ਇਹ ਕਿ ਆਖਰ ਵੈਪਨਸ ਦੇ ਨਾਲ ਅੰਦਰ ਕਿਵੇਂ ਆਏ, ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ। ਤਾਂ ਤਸਵੀਰਾਂ ਤੁਹਾਡੇ ਨਾਲ ਇਸ 43 ਕੋਰਟ ਤੋਂ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਚੰਡੀਗੜ੍ਹ ਪੁਲਿਸ ਹੈ ਜਿਹੜੀ ਉਹ ਇਸ ਵੇਲੇ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸਿੱਧੀਆਂ ਤਸਵੀਰਾਂ ਦੇਖੋ, ਚੰਡੀਗੜ੍ਹ ਪੁਲਿਸ ਦੇ ਜਿਹੜੇ ਅਫਸਰ ਨੇ ਉਹ ਮੌਕੇ ਤੇ ਮੌਜੂਦ ਨੇ। ਤਾਂ ਚੰਡੀਗੜ੍ਹ ਡਿਸਟ੍ਰਿਕਟ ਕੋਰਟ ਦੇ ਵਿੱਚ ਜਿਹੜੀ ਆ ਵੱਡੀ ਵਾਰਦਾਤ ਹੈ, ਸੇਵਾ ਮੁਕਤ AIG ਜਿਹੜੇ ਨੇ ਉਹਨਾਂ ਤੇ ਜਿਹੜੀ ਹੈ ਇਹ। ਤਾਂ ਇਹ ਤਸਵੀਰਾਂ ਲਗਾਤਾਰ ਜਿਹੜਾ ਘਰ ਦਾ ਵਿਵਾਦ ਸੀ ਉਸ ਦੇ ਚੱਲਦੇ ਹੋਏ ਵੱਡੀ ਵਾਰਦਾਤ ਨੂੰ ਜਿਹੜਾ ਉਹ ਇਸ ਵੇਲੇ ਅੰਜਾਮ ਦਿੱਤਾ ਗਿਆ। ਤਾਂ IRS officer ਦੀ ਇਸ ਵੇਲੇ ਚੰਡੀਗੜ੍ਹ ਕੋਰਟ ਦੇ ਵਿੱਚ 43 ਸੈਕਟਰ ਦੇ ਵਿੱਚ ਜਿਹੜੀ ਹੱਤਿਆ ਹੈ ਉਹ ਕਰ ਦਿੱਤੀ ਗਈ ਹੈ। ਤੇ ਇਹ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਵੇਲੇ ਚੰਡੀਗੜ੍ਹ ਪੁਲਿਸ ਹੈ ਜਿਹੜੀ ਉਹ ਬਾਰੀਕੀ ਦੇ ਨਾਲ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ। ਤਮਾਮ ਆਲਾ ਅਫਸਰ ਨੇ ਜਿਹੜੇ ਉਹ ਇਸ ਵੇਲੇ ਮੌਕੇ ਤੇ ਮੌਜੂਦ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਚੰਡੀਗੜ੍ਹ ਕੋਰਟ ਦੀਆਂ ਇਹ ਤਸਵੀਰਾਂ ਨੇ। ਤਾਂ ਚੰਡੀਗੜ੍ਹ ਤਾਂ ਲਗਾਤਾਰ ਇਹ ਤਸਵੀਰ ਦੇਖੋ ਤੁਸੀਂ, ਚੰਡੀਗੜ੍ਹ ਪੁਲਿਸ ਦੇ ਅਫਸਰ ਜਿਹੜੇ ਨੇ ਇਸ ਵੇਲੇ ਮੌਕੇ ਤੇ ਮੌਜੂਦ ਨੇ, ਗੱਲਬਾਤ ਕੀਤੀ ਜਾ ਰਹੀ ਆ। ਵੱਡੀ ਵਾਰਦਾਤ ਹੈ ਜਿਹੜੀ ਉਹ ਸਿਟੀ ਬਿਊਟੀਫੁਲ ਚੰਡੀਗੜ੍ਹ ਦੇ ਵਿੱਚ ਹੋਈ ਆ। ਅਦਾਲਤ ਦੀ ਸੁਰੱਖਿਆ ਤੇ ਬਹੁਤ ਵੱਡੇ ਸਵਾਲ ਨੇ ਕਿ ਚੈਕਿੰਗ ਦੇ ਬਾਵਜੂਦ ਵੀ ਕਿਸ ਤਰ੍ਹਾਂ ਜਿਹੜੇ ਨੇ ਇਹ ਵੈਪਨਸ ਲੈ ਕੇ ਕੋਰਟ ਦੇ ਅੰਦਰ ਆ ਜਾਂਦੇ ਨੇ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਸੇਵਾ ਮੁਕਤ AIG ਨੇ ਤਾਂ IRS ਅਫਸਰ ਜਿਹੜੇ ਨੇ ਉਸ ਦੀ ਮੌਤ ਹੈ ਜਿਹੜੀ ਉਹ ਹੋ ਚੁੱਕੀ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਬਾਰੀਕੀ ਦੇ ਨਾਲ ਇਸ ਵੇਲੇ ਇਨਵੈਸਟੀਗੇਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਚੋਂ ਇਸ ਵੇਲੇ ਲਾਈਵ ਤਸਵੀਰਾਂ ਅਪਡੇਟ ਕਰ ਰਹੇ ਹਾਂ ਤੁਹਾਡੇ ਨਾਲ। ਮੌਕਾ ਏ ਵਾਰਦਾਤ ਤੋਂ ਤਸਵੀਰਾਂ ਨੇ ਕਿ ਆਪਸੀ ਤਕਰਾਰ ਤੋਂ ਬਾਅਦ ਜਿਹੜੀ ਆ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਹਸਪੀਟਲ ਦੇ ਵਿੱਚ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਵੱਡੀ ਅਣਗਹਿਲੀ ਜ਼ਰੂਰ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਤਾਂ ਇਹ ਸਿੱਧੀਆਂ ਤਸਵੀਰਾਂ ਨੇ। ਤਾਂ ਤਾੜ-ਤਾੜ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਗਈਆਂ ਨੇ, ਜਿਸ ਤੇ ਚੱਲਦੇ ਹੋਏ IRS officer ਦੀ ਮੌਤ ਹੋ ਗਈ। ਘਰੇਲੂ ਵਿਵਾਦ ਦੱਸਿਆ ਜਾ ਰਿਹਾ ਜਿਸ ਦੇ ਚੱਲਦੇ ਇਹ ਹੋਇਆ। ਪਰ ਇਹ ਸਵਾਲ ਖੜਾ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਜ਼ਿਲ੍ਹਾ ਅਦਾਲਤ ਦੇ ਵਿੱਚ ਹਥਿਆਰ ਲੈ ਕੇ ਕੋਈ ਅੰਦਰ ਆ ਸਕਦਾ, ਕਿਸ ਤਰ੍ਹਾਂ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕਦਾ? ਤਾਂ ਇਹ ਆਪਣੇ ਆਪ ਦੇ ਵਿੱਚ ਅਦਾਲਤ ਦੀ ਸੁਰੱਖਿਆ ਤੇ ਬਹੁਤ ਵੱਡਾ ਸਵਾਲ ਹੈ। ਤਾਂ ਕਿਸ ਤਰ੍ਹਾਂ ਜਿਹੜਾ ਇਹ ਮਸਲਾ ਹੁਣ ਅੱਗੇ ਹੋਊਗਾ, ਤਾਂ ਬਾਰੀਕੀ ਦੇ ਨਾਲ ਇਸ ਵੇਲੇ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਜਾਂਚ ਕਰਦੀ ਨਜ਼ਰ ਆ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਆਪਸ ਦੇ ਵਿੱਚ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਤਾਂ ਦੇਖੋ, ਰੋਸ਼ਨ ਨੂੰ ਕਹੂੰਗਾ, ਰੋਸ਼ਨ ਥੋੜਾ ਪੈਨ ਕਰਕੇ ਤਸਵੀਰਾਂ ਜ਼ੂਮ ਕਰਕੇ ਦਿਖਾਓ। ਇਹ ਦੇਖੋ, ਆਪਸ ਦੇ ਵਿੱਚ ਬਾਰੀਕੀ ਦੇ ਨਾਲ ਗੱਲਬਾਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ Daily Post Punjabi ਦੇ ਤੁਹਾਨੂੰ ਕੋਰਟ ਪਰਿਸਰ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਜਿਹੜੀ ਆ ਚੰਡੀਗੜ੍ਹ ਪੁਲਿਸ ਹੈ ਜਿਹੜੀ ਉਹ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ।
ਬਾਈਟ ਨਾ ਪਿੱਛੇ ਆ ਕੇ ਕਰ ਲਿਓ ਅਜੇ, ਅਜੇ। ਅਜੇ। ਅਜੇ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਅਜੇ।
ਚੰਡੀਗੜ੍ਹ ਪੁਲਿਸ ਕੋਰਟ ਪਰਿਸਰ ਤੋਂ ਤਸਵੀਰਾਂ ਨੇ, ਅਦਾਲਤ ਤੋਂ ਇਹ ਤਸਵੀਰਾਂ ਨੇ, ਜਿੱਥੇ ਤੁਹਾਨੂੰ ਲਗਾਤਾਰ ਤਸਵੀਰਾਂ ਤਾਂ ਦੇਖੋ
ਪਿੱਛੇ ਆ ਜਾਓ।
ਤਾਂ ਲਗਾਤਾਰ ਚੰਡੀਗੜ੍ਹ ਦੇ ਪੁਲਿਸ ਦੇ ਵੱਡੇ ਆਲਾ ਅਧਿਕਾਰੀ ਨੇ ਉਹ ਆਉਂਦੇ ਹੋਏ ਨਜ਼ਰ ਆ ਰਹੇ ਨੇ ਬਾਰੀਕੀ ਦੇ ਨਾਲ ਜਿਹੜੇ। ਤਾਂ ਦੇਖੋ, ਇਹ ਵੱਡੇ ਅਫਸਰ ਜਿਹੜੇ ਨੇ ਮੌਕੇ ਤੇ ਜਿਹੜੇ ਉੱਚ ਅਧਿਕਾਰੀ ਉਹ ਪਹੁੰਚੇ ਨੇ ਅਦਾਲਤ ਦੇ ਵਿੱਚ।
ਬਾਈਟ ਕੇ ਲਈ ਬੋਲਾ, ਅਭੀ ਥੋੜੀ ਘਟਨੇ ਕੇ ਲਈ ਬੋਲਾ ਕਿ ਜਬ ਬਾਈਟ ਹੋਗੀ ਤਾਂ ਇਧਰ
ਦੇਖ ਸਕਦੇ ਹੋ, ਵੱਡੇ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਲਗਾਤਾਰ ਅਦਾਲਤ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਹੁਣ ਵੱਡੇ ਪੱਧਰ ਤੇ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਾਂਚ ਇਸ ਵੇਲੇ ਕੀਤੀ ਜਾ ਰਹੀ ਹੈ, ਪਰ ਹੁਣ ਸਵਾਲ ਇਹੀ ਖੜਾ ਹੋ ਜਾਂਦਾ ਹੈ ਕਿ ਅਦਾਲਤ ਦੇ ਵਿੱਚ ਕਿਸ ਤਰ੍ਹਾਂ ਵੈਪਨ ਲੈ ਕੇ ਕੋਈ ਅੰਦਰ ਆ ਸਕਦਾ। ਤਾਂ ਦੇਖੋ, ਤਮਾਮ ਨਾ ਵੱਡੇ ਅਫਸਰਾਨ ਜਿਹੜੇ ਨੇ ਉਹ
ਦਸਤਾਰ ਉਤਰੀ ਹੋਈ ਹੈ, ਹਾਲਾਂਕਿ ਜੋ ਝੜਪ ਦਾ ਸੰਕੇਤ ਦੇ ਰਹੀ ਹੈ।
ਅਦਾਲਤ ਦੇ ਵਿੱਚ ਕਿਸ ਤਰ੍ਹਾਂ ਇਸ ਤਰ੍ਹਾਂ ਵਾਪਰ ਸਕਦਾ ਹੈ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ।
ਉਹ ਇੱਕ ਪੂਰਾ ਹੁਣ ਜਾਂਚ ਦਾ ਵਿਸ਼ਾ ਆ ਕਿ ਕਿਸ ਤਰੀਕੇ ਨਾਲ ਗੋਲੀਆਂ
ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਸੈਕਟਰ 43 ਦੀ ਅਦਾਲਤ ਵਿੱਚ ਵੱਡੀ ਵਾਰਦਾਤ ਹੈ ਜਿਹੜੀ ਉਹ ਹੋਈ ਹੈ। ਇਸ ਤੋਂ ਬਾਅਦ ਇਸ ਵੇਲੇ ਤਮਾਮ ਜਿਹੜੀਆਂ ਨੇ ਅਫਸਰਾਨ ਪਹੁੰਚੇ ਹੋਏ ਨੇ, ਆਲਾ ਅਫਸਰਾਨ ਜਿਹੜੇ ਨੇ, ਆਲਾ ਅਧਿਕਾਰੀ ਨੇ ਜਿਹੜੇ ਉਹ ਇਸ ਵੇਲੇ ਜਾਂਚ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਆਈਆਰਐਸ ਜਿਹੜੀ ਅਫਸਰ ਦੀ ਉਸ ਦੀ ਜਿਹੜੀ ਗੋਲੀਆਂ ਮਾਰ ਕੇ ਮੌਤ ਹੋ ਗਈ ਆ, ਹਸਪਤਾਲ ਦੇ ਵਿੱਚ ਮ੍ਰਿਤਕ ਜਿਹੜਾ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਵੱਡੇ ਪੁਲਿਸ ਅਧਿਕਾਰੀ ਨੇ ਜਿਹੜੇ ਨੇ ਉਹ ਇਸ ਵੇਲੇ ਪਹੁੰਚੇ ਹੋਏ ਨੇ।